ਹੈ ਨਹੀਂ ਜਵਾਕ ਤਾਂ ਪੁੱਠੀਆਂ ਗੱਲਾਂ ਕਰੀ ਜਾਂਦਾ ਵੀ ਬੰਦਾ ਮਾੜਾ ਮੋਟਾ ਆਪਣੀ ਜਨਾਨੀ ਨਾਲ ਵੀ ਦੁੱਖ ਸੁੱਖ ਕਰ ਲਵੇ। ਦੁੱਖ ਸੁੱਖ ਕਰੀਦਾ ਬੰਦੇ ਨਾਲ, ਜਨਾਨੀ ਨਾਲ ਇੱਕ ਦੂਜੇ ਨਾਲ।
ਕੀ ਤੇਰੇ ਨਾਲ ਦੁੱਖ ਸੁੱਖ ਕਰਾਂ? ਚੰਗੀ ਭਲੀ ਤਾਂ ਹੈਗੀ ਆ ਤੂੰ।
ਤੂੰ ਕਿਹੜਾ ਜਵਾਕ ਵਾ, ਤੈਨੂੰ ਪਤਾ ਨਹੀਂ ਵੀ ਕਿਹੜਾ ਦੁੱਖ ਸੁੱਖ ਕਰਨਾ।
ਹੋਰ ਇਹ ਮੇਰੇ ਸਾਲ ਦੀ ਚਾਵਲਾ ਮਰੀ ਦੇ ਸਿਖਰ ਦੁਪਹਿਰੇ ਹੈ, ਸ਼ੰਗ ਸ਼ਰਮ ਕਰ ਲੈ ਮਾੜੀ ਮੋਟੀ, ਲੋਕ ਕੋਠੇ ਚੜ੍ਹ ਚੜ੍ਹ ਦੇਖਦੇ ਨੇ।
ਆਹੋ, ਜਦੋਂ ਗਾਲਾਂ ਕੱਢਦਾ ਉਦੋਂ ਨਹੀਂ ਲੋਕ ਹੈਂ ਕੋਠੇ ਚੜ੍ਹ ਚੜ੍ਹ ਦੇਖਦੇ।
ਕਰ ਲੈ ਤੈਨੂੰ
ਹੁਣ ਜੇ ਮਾੜੀ ਮੋਟੀ ਮੈਂ ਪਿਆਰ ਦੀ ਗੱਲ ਕੀਤੀ ਆ, ਪਿਆਰ ਮੁਹੱਬਤ ਦੀ, ਤਾਂ ਲੋਕ ਕੋਠੇ ਚੜ੍ਹ ਚੜ੍ਹ ਦੇਖਦੇ ਨੇ।
ਕੋਈ ਕੋਈ ਟਾਈਮ ਹੁੰਦਾ ਮੋਹ ਮੁਹੱਬਤ ਦੀ ਗੱਲ ਕਰਦਾ, ਹਨੇਰੇ ਸਵੇਰੇ ਹੁੰਦਾ, ਕੋਈ ਲੁੱਕਾ ਛਿੱਪੀ ਚ ਹੁੰਦਾ। ਕਰ ਲੈ ਸਿਖਰ ਦੁਪਹਿਰੇ ਮੋਹ ਮੁਹੱਬਤ ਦੀਆਂ ਗੱਲਾਂ ਕਰਨ ਵਾਲਾ।
ਤੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ। ਤੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ ਮੇਰੇ ਵਾਸਤੇ। ਹੈਂ, ਬੰਦਾ ਜਿੰਨਾ ਮਰਜ਼ੀ ਮਾੜਾ ਹੋਵੇ, ਦਾਰੂ ਪੀਂਦਾ ਹੋਵੇ, ਜੋ ਮਰਜ਼ੀ ਖਾਂਦਾ ਹੋਵੇ, ਜਨਾਨੀ ਦੇ ਦਿਲ 'ਚ ਥੋੜ੍ਹੀ ਜਾਂਦਾ। ਜਨਾਨੀ ਤਾਂ ਫੇਰ ਬੰਦੇ ਕੋਲ ਆਉਣਾ ਲੋਚਦੀ ਆ ਵੀ ਭਾਈ ਮੇਰਾ ਬੰਦਾ ਆ, ਦੁੱਖ ਸੁੱਖ ਕਰੇ ਮੇਰੇ ਨਾਲ।
ਮੈਂ ਤਾਂ ਭੈਣ ਦਾ ਫੇਫੜਾਂ 'ਚ ਦਰਦ ਹੋ ਜਾਂਦਾ ਕੱਲ ਦਾ।
ਤੇਰੇ ਕਿੱਥੇ ਦਰਦ ਹੋਈ ਜਾਂਦਾ? ਲੈ ਲੱਤਾਂ ਘੁੱਟ ਦੇਵਾਂ ਤੇਰੀਆਂ।